ਜ਼ਹਿਰਾਂ ਅਸੀਂ ਪਿਛਲੇ 40 ਸਾਲ ਤੋਂ ਪੀ ਰਹੇ ਹਾਂ, ਜਿਹੜੀਆਂ ਡੈਂਗਾਂ ਹਜ਼ਾਰਾਂ ਲੱਗੀਆਂ ਹੋਈਆਂ ਨੇ ਲੁਧਿਆਣੇ ਦੇ ਵਿੱਚ, ਜੋ ਸਿੱਧਾ ਪੀਣ ਯੋਗ ਪਾਣੀ 'ਚ ਨਹੀਂ ਪਾ ਸਕਦੇ, ਗੈਰ ਕਾਨੂੰਨੀ ਹੈ, ਇਹ 'ਤੇ ਸਜ਼ਾ ਹੋ ਸਕਦੀ ਹੈ। ਪਰ ਇਹਦਾ ਸਾਫ਼ ਕਰਨਾ ਬਹੁਤ ਦੂਰ ਦੀ ਗੱਲ, ਸਿੱਧਾ ਹੀ ਪਾਣੀ ਜ਼ਹਿਰਾਂ, ਯੂਰੇਨੀਅਮ, ਕੈਮੀਕਲ ਸਿੱਧਾ ਪਾ ਕੇ ਸਾਨੂੰ ਮਾਰਿਆ ਜਾ ਰਿਹਾ। ਪੰਜਾਬ ਦੇ ਪਾਣੀ ਨੂੰ ਪੀਣ ਤੋਂ ਵੀ ਤੌਬਾ ਕਰ ਚੁੱਕੇ ਆ, ਅਸੀਂ ਇਹ ਪਾਣੀ ਨਹੀਂ ਪੀਣਾ। ਪਰ ਦੂਜਾ ਤੁਸੀਂ ਦੇਖੋ, ਜੇ ਅਸੀਂ ਕੋਈ ਆਵਾਜ਼ ਉਠਾਉਂਦੇ ਆ, ਸਰਕਾਰ ਸਾਨੂੰ ਉਲਝਾਉਣ ਦੀ ਕੋਸ਼ਿਸ਼ ਕਰਦੀ ਆ, ਸਾਨੂੰ ਦੱਬਣ ਦੀ ਕੋਸ਼ਿਸ਼ ਕਰਦੀ ਆ। ਸਾਡੇ ਤੇ ਹੁਣ ਮੇਰੇ ਤੇ ਆਪਣੀਆਂ ਜ਼ਮੀਨਾਂ ਕਿਸੇ ਵੀ ਕੀਮਤ ਤੇ ਨਾ ਵੇਚੋ, ਸਾਡੀਆਂ ਜ਼ਮੀਨਾਂ ਬੇਸ਼ਕੀਮਤੀ ਨੇ, ਸਾਡੀਆਂ ਜ਼ਮੀਨਾਂ ਦੀ ਕੀਮਤ ਬਹੁਤ ਜ਼ਿਆਦਾ ਆ।
ਸਰ, ਕੀ ਕਹਿਣਾ ਚਾਹੋਗੇ?
ਅੱਜ ਮੁੱਦਾ ਕਾਲੇ ਪਾਣੀਆਂ ਦਾ ਮੋਰਚਾ, ਕਾਲੇ ਪਾਣੀਆਂ ਨੂੰ ਜ਼ਹਿਰਾਂ ਨੂੰ ਬੰਨ ਮਾਰਨ ਦਾ ਮੋਰਚਾ। 24 ਅਗਸਤ ਨੂੰ ਵੱਡਾ ਇਕੱਠ ਲੁਧਿਆਣੇ 'ਚ ਬਹੁਤ ਵੱਡਾ ਰੋਹ ਮਾਰਚ ਕਰਨ ਜਾ ਰਹੇ ਹਾਂ, ਵੇਰਕਾ ਪਲਾਂਟ ਤੋਂ ਲੈ ਕੇ ਭਾਈ ਬਾਲਾ ਜੀ ਚੌਂਕ ਤੱਕ, ਸ਼ਹੀਦ ਕਰਤਾਰ ਸਿੰਘ ਸਰਾਭਾ ਜੀ ਦੇ ਬੁੱਤ ਤੱਕ। ਉਹਦੇ ਲਈ ਅੱਜ ਅਸੀਂ ਇਹ ਮੀਡੀਆ ਦੇ ਮੁਖਾਤਬ ਹੋਏ ਹਾਂ, ਲੋਕਾਂ ਨੂੰ ਅਪੀਲ ਕਰਦੇ ਹਾਂ। ਮਸਲਾ ਬਹੁਤ ਜ਼ਿਆਦਾ ਗੰਭੀਰ ਆ, ਅਸੀਂ ਬਹੁਤ ਭਿਆਨਕ ਤੋਂ ਭਿਆਨਕ ਬਿਮਾਰੀਆਂ ਨਾਲ ਮਰ ਰਹੇ ਹਾਂ। ਸਾਡੇ ਅਪਾਹਜ ਜਵਾਕ ਪੈਦਾ ਹੋ ਰਹੇ ਆ, ਸਾਡੇ ਜੰਮਦੇ ਜਵਾਕਾਂ ਨੂੰ ਕਾਲੇ ਪੀਲੀਏ, ਸ਼ੂਗਰ ਹੋ ਰਹੇ ਨੇ, ਸਾਡੀ ਧਰਤੀ ਨੂੰ ਵੀ ਕੈਂਸਰ ਹੋ ਗਿਆ। ਏਮਜ ਦੀ ਰਿਪੋਰਟ ਤਾਂ ਇੱਥੋਂ ਤੱਕ ਕਹਿ ਰਹੀ ਹੈ ਕਿ ਤੁਹਾਡੇ ਆਉਣ ਵਾਲੇ 5-7 ਸਾਲਾਂ ਜਿਹੜੇ ਬੱਚਾ ਪੈਦਾ ਕਰਨੇ ਸ਼ੁਕਰਾਣੂ ਹੈ, ਉਹ ਬਿਲਕੁਲ ਸਰੀਰ 'ਚ ਬਣਨੋਂ ਹਟ ਜਾਣੇ ਆ, ਖਤਮ ਹੋ ਜਾਣੇ, ਕਿਉਂਕਿ ਇਹ ਪਾਣੀ ਪੀ ਕੇ। ਇਹ ਜ਼ਹਿਰਾਂ ਅਸੀਂ ਪਿਛਲੇ 40 ਸਾਲ ਤੋਂ ਪੀ ਰਹੇ ਹਾਂ, ਜਿਹੜੀਆਂ ਡੈਂਗਾਂ ਹਜ਼ਾਰਾਂ ਲੱਗੀਆਂ ਹੋਈਆਂ ਨੇ ਲੁਧਿਆਣੇ ਦੇ ਵਿੱਚ, ਜੋ ਸਿੱਧਾ ਪਾਣੀ ਬੁੱਢੇ ਦਰਿਆ ਰਾਹੀਂ ਸਤਲੁਜ 'ਚ ਪਾ ਰਹੇ ਨੇ। ਹੁਣ ਡਰਾਮੇ ਕਰ ਰਹੀਆਂ ਨੇ ਸਰਕਾਰਾਂ, ਹੁਣ ਅਸੀਂ ਡੈਂਗਾਂ ਬੰਦ ਕਰ ਦਿਆਂਗੇ ਜੀ। ਅਸੀਂ ਕਹਿੰਦੇ ਹਾਂ ਡੈਂਗਾਂ ਪੂਰਨ ਤੌਰ ਤੇ ਬੰਦ ਹੋਣੀਆਂ ਚਾਹੀਦੀਆਂ ਨੇ। ਜੇ ਤੁਸੀਂ ਚਲਾਉਣੀਆਂ, ਇਹਦਾ ਨਾਲ ਪਾਣੀ ਦਾ ਪ੍ਰਬੰਧ ਦੇਖੋ, ਦੁਨੀਆ ਦਾ ਕਾਨੂੰਨ ਕਹਿੰਦਾ, ਭਾਰਤ ਦਾ ਕਾਨੂੰਨ ਕਹਿੰਦਾ, NGT ਕਹਿੰਦੀ ਹੈ ਕਿ ਤੁਸੀਂ ਕੋਈ ਵੀ ਟਰੀਟ ਕਰਕੇ ਪਾਣੀ, ਸਾਫ਼ ਕਰਕੇ ਪਾਣੀ ਕਿਸੇ ਵੀ ਤੁਸੀਂ ਪੀਣ ਯੋਗ ਪਾਣੀ 'ਚ ਨਹੀਂ ਪਾ ਸਕਦੇ, ਗੈਰ ਕਾਨੂੰਨੀ ਹੈ, ਇਹ 'ਤੇ ਸਜ਼ਾ ਹੋ ਸਕਦੀ ਹੈ। ਪਰ ਇਹਦਾ ਸਾਫ਼ ਕਰਨਾ ਬਹੁਤ ਦੂਰ ਦੀ ਗੱਲ, ਸਿੱਧਾ ਹੀ ਪਾਣੀ ਜ਼ਹਿਰਾਂ, ਯੂਰੇਨੀਅਮ, ਕੈਮੀਕਲ ਸਿੱਧਾ ਪਾ ਕੇ ਸਾਨੂੰ ਮਾਰਿਆ ਜਾ ਰਿਹਾ। ਖਾਸ ਤੌਰ ਤੇ ਲੁਧਿਆਣਿਓਂ ਲੈ ਕੇ ਫਿਰੋਜ਼ਪੁਰ, ਮੋਗਾ, ਫਰੀਦਕੋਟ, ਮੁਕਤਸਰ, ਅਬੋਹਰ, ਫਾਜ਼ਿਲਕਾ, ਰਾਜਸਥਾਨ ਤੱਕ ਸਾਡੇ ਲੋਕ ਮਰ ਰਹੇ ਨੇ ਇਹ ਪਾਣੀ ਪੀ ਕੇ। ਸੋ ਇਸ ਲਈ ਰਾਜਸਥਾਨ ਦਾ ਮੈਗਸੇਸੇ ਅਵਾਰਡ ਜਿਹਨੂੰ ਮਿਲਿਆ, ਬਹੁਤ ਲੰਮੇ ਸਮੇਂ ਤੋਂ ਬੰਦਾ ਪਾਣੀਆਂ ਤੇ ਕੰਮ ਕਰ ਰਿਹਾ ਹੈ, ਆਸਕਰ ਅਵਾਰਡ ਤੋਂ ਦੂਜਾ ਅਵਾਰਡ ਮੰਨਿਆ ਜਾਂਦਾ ਦੁਨੀਆ ਦੇ ਵਿੱਚ, ਉਹ ਅਵਾਰਡ ਮਿਲਿਆ ਬੰਦੇ ਨੂੰ। ਉਹ ਵੀ ਕਹਿ ਰਿਹਾ ਕਿ ਰਾਜਸਥਾਨ ਦੇ ਲੋਕ ਪੰਜਾਬ ਦੇ ਪਾਣੀ ਨੂੰ ਪੀਣ ਤੋਂ ਵੀ ਤੌਬਾ ਕਰ ਚੁੱਕੇ ਆ, ਅਸੀਂ ਇਹ ਪਾਣੀ ਨਹੀਂ ਪੀਣਾ।
ਪਰ ਦੂਜਾ ਤੁਸੀਂ ਦੇਖੋ, ਜੇ ਅਸੀਂ ਕੋਈ ਆਵਾਜ਼ ਉਠਾਉਂਦੇ ਹਾਂ, ਸਰਕਾਰ ਸਾਨੂੰ ਉਲਝਾਉਣ ਦੀ ਕੋਸ਼ਿਸ਼ ਕਰਦੀ ਹੈ, ਸਾਨੂੰ ਦੱਬਣ ਦੀ ਕੋਸ਼ਿਸ਼ ਕਰਦੀ ਹੈ। ਸਾਡੇ ਤੇ ਹੁਣ ਮੇਰੇ ਤੇ ਪਰਸੋਂ ਚੌਥੇ ਦੀ ਖਬਰ ਚੱਲੀ, ਪਹਿਲਾਂ ਤਾਂ ਮੀਡੀਆ ਟਰਾਇਲ ਚੱਲਿਆ ਕਿ ਦੇਖੋ ਜੀ ਲੱਖਾ ਸਿਧਾਣਾ ਠੇਕੇਦਾਰਾਂ ਨੂੰ ਸੜਕ ਦਿਆਂ ਨੂੰ ਅੱਗ ਲਾਉਣ ਆ ਗਿਆ, ਮਚਾਉਣ ਆ ਗਿਆ, ਸਾੜਨ ਆ ਗਿਆ। ਉਦੋਂ ਬਾਅਦ ਫਿਰ ਕੋਈ ਮੁਕੱਦਮਾ ਦਰਜ ਹੋਇਆ। ਅੱਜ ਡੀਐਸਪੀ ਮੁੱਲਾਂਪੁਰ ਦਾਖਾ ਇਹ ਬੋਲ ਰਿਹਾ ਕਿ ਇਹ ਕੋਈ ਸਾੜਨ ਮਚਾਉਣ ਵਾਲੀ ਘਟਨਾ ਨਹੀਂ ਹੈਗੀ, ਕਿਸੇ ਦੇ ਥੱਪੜ ਤੱਕ ਨਹੀਂ ਮਾਰਿਆ ਗਿਆ, ਕੋਈ ਪੈਸੇ ਦਾ ਮਸਲਾ ਸੀ, ਕਿਸੇ ਦਾ ਪੈਸੇ ਦਾ ਮਸਲਾ, ਪਰ ਜੋੜ ਦਿੱਤਾ ਗਿਆ ਲੱਖੇ ਨਾਲ ਵੀ ਲੱਖਾ ਮਚਾਉਣ ਆ ਗਿਆ ਕਿਸੇ ਠੇਕੇਦਾਰਾਂ ਨੂੰ। ਜਾਣੇ ਕਾਰਨ ਕੀ, ਇੱਕ ਤਾਂ ਮੈਂ ਇਹ ਮੁੱਦਾ ਉਠਾ ਰਿਹਾ, ਸਭ ਤੋਂ ਜਿਹੜਾ ਅਹਿਮ ਮੁੱਦਾ ਸਾਡੀ ਸਮੁੱਚੀ ਟੀਮ ਉਠਾ ਰਹੀ ਹੈ, ਜਿਹੜੀ ਟੀਮ ਦਾ ਨਾਂ ਕਾਲੇ ਪਾਣੀਆਂ ਦਾ ਮੋਰਚਾ, ਇਹ ਟੀਮ ਦਾ ਨਾਂ ਰੱਖਿਆ। ਦੂਜੀ ਗੱਲ, ਮੈਂ ਲਗਾਤਾਰ ਇਹ ਅਪੀਲ ਕਰ ਰਿਹਾ ਪੰਜਾਬ ਦੇ ਲੋਕਾਂ ਨੂੰ ਵੀ ਜ਼ਮੀਨਾਂ ਨਾ ਵੇਚੋ, ਆਪਣੀਆਂ ਜ਼ਮੀਨਾਂ ਕਿਸੇ ਵੀ ਕੀਮਤ ਤੇ ਨਾ ਵੇਚੋ। ਸਾਡੀਆਂ ਜ਼ਮੀਨਾਂ ਬੇਸ਼ਕੀਮਤੀ ਨੇ, ਸਾਡੀਆਂ ਜ਼ਮੀਨਾਂ ਦੀ ਕੀਮਤ ਬਹੁਤ ਜ਼ਿਆਦਾ ਆ, ਪਰ ਸੜਕਾਂ ਵਾਲੇ ਸਾਥੋਂ 20-20 50-50 ਲੱਖ ਰੁਪਏ ਦੇ ਵਿੱਚ ਜ਼ਮੀਨਾਂ ਲੈ ਰਹੇ ਨੇ, ਇਹ ਨਾ ਵੇਚੋ। ਉਹ ਵੀ ਇਹਨਾਂ ਨੂੰ ਤਕਲੀਫ ਹੁੰਦੀ ਹੈ, ਦੁਖਦੀ ਹੈ ਗੱਲ ਵੀ ਲੱਖਾ ਲੋਕਾਂ ਨੂੰ ਕਿਉਂ ਜਾਗਰੂਕ ਕਰਦਾ, ਲੋਕ ਆਪਣੀਆਂ ਜ਼ਮੀਨਾਂ ਵੇਚਣ। ਇਹ ਜ਼ਮੀਨਾਂ ਜਿਹੜੀਆਂ ਖੋਹਣ ਲਈ ਅਸੀਂ ਕਾਲੇ ਕਾਨੂੰਨ ਬਣਾਏ, ਹੁਣ ਉਹ ਕਾਲੇ ਕਾਨੂੰਨ ਪਿੱਛੇ ਹਟਣਾ ਪੈ ਗਿਆ ਇਹਨਾਂ ਨੂੰ। ਹੁਣ ਇਹ ਨਵੀਂ ਸਕੀਮ ਲਿਆਏ, ਵੱਡੇ ਵੱਡੇ ਇਨਵੈਸਟਰ ਤਾਰ ਤੇ ਯੂਪੀ ਦੇ, ਮਹਾਰਾਸ਼ਟਰ ਦੇ, ਦਿੱਲੀ ਦੇ, ਉਹ ਇੱਥੇ ਆ ਕੇ ਵੱਡੇ ਪੱਧਰ ਤੇ ਜ਼ਮੀਨਾਂ ਲੈ ਰਹੇ ਨੇ। ਤੁਸੀਂ ਦੇਖੋ ਲੁਧਿਆਣਾ ਸ਼ਹਿਰ 'ਚ ਆਪਾਂ ਖੜ੍ਹੇ ਹਾਂ, ਲੁਧਿਆਣਾ ਸ਼ਹਿਰ ਕਿੰਨੇ ਪਿੰਡ ਖਾ ਗਿਆ, ਕਿੰਨੀਆਂ ਜ਼ਮੀਨਾਂ ਖਾ ਗਿਆ, ਕਿੰਨੀਆਂ ਜ਼ਮੀਨਾਂ ਸਾਡੀਆਂ ਉਪਜਾਊ ਜਿਹੜੀਆਂ 25,000 ਕਿੱਲਾ ਸੜਕਾਂ 'ਚ ਰੁਕ ਗਿਆ। ਸਾਡਾ ਕਲੋਨੀਆਂ ਦੇ ਵਿੱਚ ਕਿੰਨੇ ਰੋਜ਼ ਸੈਂਕੜੇ ਹਜ਼ਾਰਾਂ ਏਕੜ ਪੈਲੀ ਸਾਡੀ ਕਲੋਨੀਆਂ 'ਚ ਰੁਕ ਰਹੀ ਹੈ। ਕਿਉਂ? ਕਲੋਨੀਆਂ ਦੇ ਉੱਤੇ ਵੀ ਪੂਰਨ ਤੌਰ ਤੇ ਪਾਬੰਦੀ ਲੱਗਣੀ ਚਾਹੀਦੀ ਆ। ਉਪਜਾਊ ਜ਼ਮੀਨ ਕਲੋਨੀਆਂ 'ਚ ਰੋਕੀ ਜਾ ਰਹੀ ਆ। ਸੋ ਇਸ ਲਈ ਇਹਨਾਂ ਨੂੰ ਤਕਲੀਫ ਹੁੰਦੀ ਹੈ ਵੀ ਲੱਖਾ ਆਪਣੇ ਲੋਕਾਂ ਨੂੰ ਜਗਾਉਂਦਾ, ਇਹ ਲੋਕਾਂ ਨੂੰ ਲਾਮਬੰਦ ਕਰਦਾ, ਸੰਘਰਸ਼ਾਂ ਦੇ ਰਾਹ ਪਾਉਂਦਾ, ਇਹਨੂੰ ਉਲਝਾਇਆ ਜਾਵੇ। ਪਹਿਲਾਂ ਮੈਨੂੰ ਚਿੱਟੇ ਦੇ ਪਰਚੇ ਉਲਝਾਉਣ ਦੀ ਕੋਸ਼ਿਸ਼ ਹੋਈ, NDPS ਦਾ ਪਰਚਾ ਹਰੀਕੇ ਪੱਤਨ 2 ਸਾਲ ਪਹਿਲਾਂ ਸਰਕਾਰ ਨੇ ਦਿੱਤਾ, ਹੁਣ ਆਹ ਨਵੀਂ ਮੇਰੇ ਗੱਲ ਖਿਲਾਫ ਚਲਾਤੀ ਵੀ ਲੱਖਾ ਉੱਥੇ ਅੱਗ ਲਾਉਣ ਪਹੁੰਚ ਗਿਆ ਜੀ, ਸਾੜਨ ਪਹੁੰਚ ਗਿਆ ਕਿਸੇ ਨੂੰ। ਤਾਂ ਕਿ ਇਹ ਆਉਣ ਵਾਲੇ ਸਮੇਂ ਦੇ ਵਿੱਚ ਜਦੋਂ ਲੱਗਦਾ ਵੀ ਲੱਖਾ ਕੋਈ ਲਾਮਬੰਦੀ ਕਰਦਾ, ਸੰਘਰਸ਼ ਦਾ ਲੋਕ ਰਾਹ ਫੜਦੇ ਆ, ਲੱਖੇ ਵਰਗਿਆਂ ਨੂੰ ਫੜ ਕੇ ਅਸੀਂ ਅੰਦਰ ਦੇ ਸਕੀਏ। ਸੋ ਪਰ ਅਸੀਂ ਕਿਸੇ ਵੀ ਕੀਮਤ ਦੇ ਉੱਤੇ ਪਿੱਛੇ ਨਹੀਂ ਹਟਾਂਗੇ। ਇਹਨਾਂ ਨੇ ਪਰਚੇ ਦੇਣੇ ਹੈ, ਜੇਲ੍ਹਾਂ ਡੱਕਣਾ, ਡਾਂਗਾਂ ਮਾਰਨੀਆਂ, ਗੋਲੀਆਂ ਮਾਰਨੀਆਂ, ਜੋ ਇਹ ਮਰਜ਼ੀ ਕਰ ਦੇਣ, ਕਿਉਂਕਿ ਮਸਲਾ ਬਹੁਤ ਵੱਡਾ, ਸਵਾਲ ਬਹੁਤ ਵੱਡਾ ਹੈ। ਸਾਡੇ ਪੰਜਾਬ ਦੇ ਲੋਕਾਂ ਦੀ ਜ਼ਿੰਦਗੀ ਦਾ ਸਵਾਲ ਹੈ, ਸਾਡੇ ਜਵਾਕਾਂ ਦਾ ਸਵਾਲ ਹੈ, ਸਾਡੇ ਆਉਣ ਵਾਲੇ ਭਵਿੱਖ ਦਾ ਸਵਾਲ ਹੈ। ਮੈਂ ਲੋਕਾਂ ਨੂੰ ਅਪੀਲ ਕਰਦਾ, ਲੋਕੋ ਛੱਡ ਦਿਓ ਵੀ ਇਹ ਕਿਸਾਨਾਂ ਦਾ ਮਸਲਾ ਹੈ, ਇਹ ਮਜ਼ਦੂਰਾਂ ਦਾ ਮਸਲਾ ਹੈ, ਇਹ ਸ਼ਹਿਰੀ ਜਾਂ ਪੇਂਡੂ ਦਾ ਮਸਲਾ ਹੈ। ਪਾਣੀ ਦੀ ਹਰ ਇੱਕ ਨੂੰ ਲੋੜ ਆ ਬਾਈ।
ਤੇ ਇੱਕ 650 ਕਰੋੜ ਦੇ ਜਿਹੜੇ ਪ੍ਰੋਜੈਕਟ ਪਾਸ ਹੋਇਆ ਸੀ 2020 ਦੇ ਵਿੱਚ, ਤੇ ਉਹ ਜਾਂਚ ਦੀ ਜਿਹੜੀ ਗੱਲ ਕੀਤੀ ਜਾ ਰਹੀ, ਉਹਨੂੰ ਕਿਸ ਤਰ੍ਹਾਂ ਦੇ ਦਿਓ ਤੁਸੀਂ?
ਜੇ ਕੋਈ ਸਰਕਾਰ ਨੇ 600, 700, 800 ਕਰੋੜ ਰੁਪਈਆ ਰੱਖਿਆ ਸੀ, ਉਹਦੇ ਕੋਈ ਘਪਲੇ ਹੋਏ ਆ, ਜ਼ਿੰਮੇਵਾਰੀ ਸਰਕਾਰ ਦੀ ਬਣਦੀ ਹੈ। ਜਿਹੜੇ ਬੰਦੇ ਦੋਸ਼ੀ ਆ ਫੜ ਕੇ ਪਰਚਾ ਦੇ ਕੇ ਅੰਦਰ ਦਿਓ, ਅਸੀਂ ਕਦੋਂ ਕਹਿਣਾ ਨਾ ਦਿਓ। ਸਾਡਾ ਮਸਲਾ ਵੀ ਇਹ ਜ਼ਹਿਰਾਂ ਬੰਦ ਕਰੋ ਪਾਣੀ 'ਚ, ਇਹ ਨਹੀਂ ਪੈਣੀਆਂ ਚਾਹੀਦੀਆਂ। ਜੇ ਜੀਵਨ ਹੈ, ਜੇ ਜ਼ਿੰਦਗੀ ਹੈ, ਜੇ ਜਾਨ ਆ ਤਾਂ ਜਹਾਨ ਹੈ। ਅਸੀਂ ਇੱਕ ਇਹ ਸਵਾਲ ਖੜਾ ਕਰਦੇ ਆ ਵੀ ਇੰਡਸਟਰੀ ਦੇ ਖਿਲਾਫ ਨੇ, ਅਸੀਂ ਕਿਸੇ ਪ੍ਰਕਾਰ ਦੀ ਇੰਡਸਟਰੀ ਦੇ ਖਿਲਾਫ ਨਹੀਂ ਆ।
ਹਾਂਜੀ ਹਾਂਜੀ
ਇੰਡਸਟਰੀ ਜਿਹੜੀ ਇੰਡਸਟਰੀ ਦੱਖਣ ਭਾਰਤ 'ਚ ਬੈਨ ਹੈ, ਉਹ ਲੋਕ ਕਮਲੇ ਆ? ਉਹਨਾਂ ਨੇ ਕਿਉਂ ਬੈਨ ਕੀਤੀ? ਉਹ ਪੰਜਾਬ ਦੀ ਧਰਤੀ ਤੇ ਕਿਉਂ ਲਾਈ ਗਈ ਹੈ? ਇਹ ਡਾਈਂਗਾਂ ਜਿਹੜੀਆਂ ਉੱਨ ਰੰਗਣ ਵਾਲੀਆਂ ਨੇ, ਦੱਖਣ ਭਾਰਤ 'ਚ ਬੈਨ ਨੇ। ਇਹ ਅਮਰੀਕਾ ਵਰਗੇ ਮੁਲਕਾਂ ਨੇ ਬੈਨ ਕਰਤੀਆਂ, ਯੂਰਪੀ ਮੁਲਕਾਂ ਨੇ ਬੈਨ ਕਰਤੀਆਂ ਵੀ ਨਹੀਂ ਇਹ ਜ਼ਹਿਰ ਹੈ, ਸਾਡੇ ਲੋਕਾਂ ਨੂੰ ਮਾਰਿਆ ਜਾ ਰਿਹਾ। ਉਹ ਸਾਰੀ ਇੰਡਸਟਰੀ ਲਿਆ ਕੇ ਪੰਜਾਬ ਦੀ ਧਰਤੀ ਤੇ, ਪੰਜਾਬ ਦਾ ਮੁੱਖ ਮੰਤਰੀ ਜਾਂਦਾ ਜਿਹੜਾ ਵੀ ਬਣਦਾ ਇੱਥੇ, ਜਿੰਨਾ ਕੂੜਾ ਕਚਰਾ ਗੰਦ ਪੂਰੇ ਭਾਰਤ ਦਾ ਉੱਥੋਂ ਦੇ ਸੂਬੇ ਨਕਾਰ ਦਿੰਦੇ ਆ, ਉਹ ਲਿਆ ਕੇ ਪੰਜਾਬ ਦੀ ਧਰਤੀ ਤੇ ਲਾ ਦਿੰਦੇ ਆ ਵੀ ਇੱਥੇ ਸਾਡੇ ਕੋਲੇ ਆ ਜਾਓ ਜੀ।
ਤੇ ਲੱਗਦਾ ਜੀ ਡਾਈਂਗਾ ਉੱਤੇ ਜਿਹੜੀ ਕਾਰਵਾਈ ਹੋਣੀ ਚਾਹੀਦੀ? ਆਪਾਂ ਗੱਲ ਕਰੀਏ, ਡਾਈਂਗਾ 2 ਦਿਨ ਅਸੀਂ ਬੰਦ ਵੀ ਰਹੀਆਂ ਸੀਗੀਆਂ, ਤੇ ਲੱਗਦਾ ਕਾਰਵਾਈ ਹੁਣ?
2 ਦਿਨ ਨਾਲ ਕੀ ਹੋ ਜੂ? ਮੈਂ ਤੁਹਾਨੂੰ ਗੱਲ ਦੱਸਣ ਲੱਗਿਆ, ਜਿਹੜੀਆਂ ਡਾਈਂਗਾਂ ਜੇ ਅੱਜ ਵੀ ਬੰਦ ਹੋ ਜਾਣ ਨਾ ਤੇ 20 ਸਾਲ ਪਾਣੀ ਨਹੀਂ ਸੁਧਰਦਾ, 20 ਸਾਲ ਸਾਡੇ ਪਾਣੀ ਸੁਧਾਰ ਨਹੀਂ ਹੋਣਾ, ਕਿਉਂਕਿ ਧਰਤੀ ਹੇਠਾਂ ਲਗਾਤਾਰ 30-40 ਸਾਲ ਤੋਂ ਜਿਹੜਾ ਜ਼ਹਿਰ ਸਾਡੇ ਪਾਈ ਗਈ, ਉਹ ਪੱਤਨਾਂ ਦਾ ਪਾਣੀ ਕਿਵੇਂ ਅੱਜ ਸਾਫ਼ ਹੋ ਜਾਊਗਾ? ਇਹ ਜਿਹੜੀ ਗੱਲ ਕਰਦੇ ਆ ਨਾ 2 ਦਿਨ 4 ਦਿਨ ਬੰਦ ਕਰ, 2-4 ਦਿਨ ਬੰਦ, ਮੈਂ ਕਹਿੰਦਾ ਜਿਹੜੇ ਬੰਦੇ ਕਹਿੰਦੇ ਆ ਵੀ ਇਹ ਗੱਲ ਸਹੀ ਹੈ, ਉਹ ਬੰਦੇ ਮੇਰੇ ਨਾਲ ਉੱਥੇ ਆ ਕੇ ਪਾਣੀ ਦੀ ਘੁੱਟ ਪੀ ਲੈਣ, ਗੱਲ ਹੀ ਨਿਬੜ ਗਈ। ਉਹ ਆਪਣਾ ਪਰਿਵਾਰ ਲਿਆਉਣ, ਆ ਗੋਗੀ ਵਰਗੇ, ਬੱਗੇ ਵਰਗੇ, ਆਪਣੇ ਪੱਪੀ ਪਰਾਸਰ ਜਿਹੜਾ ਇੱਥੋਂ ਦੇ MLA ਨੇ, ਸ਼ਰੇਆਮ ਇਹ ਡਾਈਂਗਾਂ ਤੋਂ ਮੋਟਾ ਰੁਪਈਆ ਲੈ ਕੇ ਉਹਨਾਂ ਦੇ ਹੱਕ 'ਚ ਭੁਗਤਦੇ ਆ। DC ਨਾਲ ਪ੍ਰਸ਼ਾਸਨ ਨਾਲ ਮੀਟਿੰਗਾਂ ਕਰਾਉਂਦੇ ਆ, ਉਹਨਾਂ ਨੂੰ ਵਿਚਾਰੇ ਦੱਸਦੇ ਆ। ਉਹ ਵਿਚਾਰੇ ਨੇ ਜਿਹੜੇ ਲੋਕਾਂ ਨੂੰ ਜ਼ਹਿਰ ਦੇ ਕੇ ਮਾਰ ਰਹੇ ਆ, ਸਮੂਹਿਕ ਕਤਲੇਆਮ ਹੋ ਰਿਹਾ ਇਹ ਅੱਤਵਾਦ ਦੇ ਨਾਲ, ਇਹ ਜ਼ਹਿਰਾਂ ਦੇ ਨਾਲ। ਮੈਂ ਜਿਹੜਾ ਵੀ MLA ਕਹਿੰਦਾ, ਜਿਹੜਾ ਵੀ ਕੋਈ ਡਾਈਂਗ ਫੈਕਟਰੀ ਵਾਲਾ ਮਾਲਕ ਕਹਿੰਦਾ, ਕੋਈ ਸਰਕਾਰ ਕੋਈ ਪ੍ਰਸ਼ਾਸਨ ਕਹਿੰਦਾ ਵੀ ਇਹ ਗਲਤ ਰੌਲਾ ਪਾਉਂਦੇ ਆ, ਉਹ ਮੇਰੇ ਨਾਲ ਉੱਥੇ 20 ਮਿੰਟ ਜਾ ਕੇ ਪਾਣੀ ਕੋਲ ਖੜ੍ਹ ਹੀ ਜਾਣ, ਪੀਣਾ ਤਾਂ ਬਹੁਤ ਦੂਰ ਦੀ ਗੱਲ ਆ।
ਅੱਛਾ ਸਰ, ਤੁਸੀਂ MLA ਦਾ ਨਾਂ ਲਿੱਤਾ, ਜੇਕਰ ਮੈਂ ਲੁਧਿਆਣੇ ਦੀ ਗੱਲ ਕਰਾਂ ਤਾਂ ਲੁਧਿਆਣੇ ਦੀ ਸਿਆਸਤ ਜਿਹੜੀ ਬੁੱਢੇ ਨਾਲੇ ਤੋਂ ਸ਼ੁਰੂ ਹੁੰਦੀ ਹੈ ਔਰ ਬੁੱਢੇ ਨਾਲੇ ਤੇ ਖਤਮ ਹੋ ਜਾਂਦੀ ਹੈ, ਚਾਹੇ ਕਿਸੇ ਵੀ ਪਾਰਟੀ ਦੀ ਗੱਲ ਕਰੀਏ ਆਪਾਂ, ਪਰ ਲੁਧਿਆਣੇ ਦਾ ਜਿਹੜਾ ਬੁੱਢਾ ਨਾਲਾ ਜਿਉਂ ਦਾ ਤਿਉਂ ਹੀ ਹੈ।
ਨਹੀਂ, ਮੈਂ ਦੇਖੋ ਨਾ, ਆ ਹੁਣ ਆ ਸੱਜਣ ਨੂੰ ਤੁਸੀਂ ਕੀ ਕਹੋਗੇ? ਇਹ ਤਾਂ ਹੁਣ ਅੱਜ ਕੱਲ੍ਹ ਇਸ ਇਨਸਾਨ ਕੋਲ ਤਾਂ ਸਾਰੀ ਪਾਵਰ ਹੈ।
ਕਿੰਨੀਆਂ ਫੈਕਟਰੀਆਂ ਨੇ, ਜਿਹੜੀ ਮਰਜ਼ੀ ਫੈਕਟਰੀ ਜਾਓ, ਉਹਨਾਂ ਨੇ ਬੋਰ ਕਰ ਰੱਖੇ ਨੇ ਅੰਦਰ ਗੁਪਤ, ਸਾਰੇ ਪਾਣੀ ਥੱਲੇ ਸੁੱਟੀ ਜਾਂਦੇ ਨੇ। ਜਿੱਦੇ ਜਿੱਦੇ ਛਾਪਾ ਮਾਰਨ ਆਉਂਦੇ ਨੇ, 2 ਦਿਨ ਪਹਿਲਾਂ ਛਾਪੇ ਮਾਰਨ ਵਾਲੇ ਦੱਸ ਦਿੰਦੇ ਨੇ ਕਿ ਅਸੀਂ ਆਵਾਂਗੇ, ਕਾਰਵਾਈ ਠੀਕ ਕਰ ਲਿਓ, ਕਰ ਲਿਆ ਠੀਕ।
ਇਹਨੂੰ ਪਛਾਣਦੇ ਹੋ? ਹੈਂ, ਇਹ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਨੇ ਜਨਾਬ, ਜਿਹੜੇ ਕਹਿੰਦੇ ਸੀਗੇ ਕਿ ਡਾਈਂਗਾਂ ਵਾਲੇ ਥੱਲੇ ਪਾਣੀ ਪਾਉਂਦੇ ਆ, ਸਾਡੇ ਬੋਰ ਕੀਤੇ ਹੋਏ ਨੇ, ਜਦੋਂ ਜਾਂਦੇ ਆ ਛਾਪਾ ਮਾਰਨ ਤੋਂ ਪਹਿਲਾਂ ਹੀ ਬੰਦ ਕਰ ਦਿੰਦੇ ਆ। ਤੇ ਹੁਣ ਤਾਂ ਜਨਾਬ ਤੁਸੀਂ ਮੁੱਖ ਮੰਤਰੀ ਹੋ, ਹੁਣ ਤੁਹਾਡੇ ਮੂੰਹ 'ਚ ਤੁਹਾਡੇ ਬੁੱਲ ਕਿਉਂ ਸਿਉਂਤੇ ਗਏ, ਕਿਉਂ ਘੁੰਗਣੀਆਂ ਪਾ ਲਈਆਂ? ਜਦੋਂ ਕਹਿੰਦਾ ਰੁਪਈਆ ਖਾਵਾਂਗੇ ਲੋਕਾਂ ਨੂੰ ਅਸੀਂ, ਜੇ 1 ਰੁਪਈਆ ਖਾਧਾ ਅਸੀਂ ਜ਼ਹਿਰ ਖਾਵਾਂਗੇ, ਤੇ ਹੁਣ ਲੋਕਾਂ ਨੂੰ ਜਿਹੜਾ ਜ਼ਹਿਰ ਦੇ ਕੇ ਮਾਰਿਆ ਜਾ ਰਿਹਾ ਉਹਦੇ ਬਾਰੇ ਚੁੱਪ ਕਿਉਂ ਆ?
ਸੋ ਲੋਕੋ, ਸੋਨੂੰ ਅਪੀਲ ਆ ਬਾਈ, ਅਸੀਂ ਤਾਂ ਲੜਾਈ ਲੜਾਂਗੇ, ਇਹ ਪਰਚੇ ਦੇ ਅੰਦਰ ਬੰਦ ਕਰਨ। 24 ਅਗਸਤ ਨੂੰ ਮੈਂ ਫੇਰ ਕਹਿਣਾ, ਇੱਥੋਂ ਮਾਰਚ ਸ਼ੁਰੂ ਹੋ ਕੇ ਜਾਣਾ ਸਾਡਾ ਆਪਣੇ ਭਾਈ ਬਾਲਾ ਜੀ ਚੌਂਕ ਤੱਕ, ਕਰਤਾਰ ਸਿੰਘ ਸਰਾਭਾ ਜੀ ਦੇ ਬੁੱਤ ਤੱਕ, ਤੇ ਉੱਥੋਂ 15 ਸਤੰਬਰ ਨੂੰ ਅਸੀਂ ਬੰਨ ਮਾਰਨ ਤੁਰਾਂਗੇ। ਉਹਦੇ ਫਿਰ ਜੋ ਤੁਹਾਡੇ ਕੋਲ ਟਰਾਲੀਆਂ ਨੇ, ਸਾਧਨ ਨੇ, ਮਿੱਟੀ ਭਰ ਕੇ ਆ ਜਾਓ ਭਰਾਵੋ, ਸਾਡੇ ਕੋਲ ਹੋਰ ਕੋਈ ਦੂਜਾ ਰਾਹ ਬਚੇ ਹੀ ਨਹੀਂ।
ਬੰਦ ਸਤਲੁਜ ਦਰਿਆ ਜਿਹੜਾ ਅਟੈਚ ਹੁੰਦਾ ਉੱਥੇ ਲਾਇਆ ਜਾਊਗਾ ਜੀ?
ਉਹ ਦੱਸਾਂਗੇ ਕਿੱਥੇ ਲਾਵਾਂਗੇ, ਉਹ ਵੀ ਤੁਹਾਨੂੰ ਦੱਸ ਦਿਆਂਗੇ।